ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਮਹਾਂਪੁਰਸ਼ਾਂ ਨੇ ਇੱਕ ਚੌਂਕੜੇ ਵਿੱਚ ਅਖੰਡ ਪਾਠ ਸਾਹਿਬ ਜੀ ਦਾ ਪੂਰਾ ਪਾਠ ਕੀਤਾ ਹੈ, ਜੋ ਕਿ ਲਗਾਤਾਰ ਅਠਤਾਲੀ ਘੰਟਿਆਂ ਦਾ ਸੀ। ਇਹਨਾਂ ਦੇ ਅਠਤਾਲੀ ਘੰਟਿਆਂ ਦੇ ਚੌਂਕੜੇ ਦੇ ਦੌਰਾਨ ਜਦੋਂ ਇਹਨਾਂ ਨੇ ਪਾਠ ਦੀ ਸੰਪੂਰਨਤਾ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਮੱਥਾ ਟੇਕ ਕੇ ਖੜ੍ਹੇ ਹੋਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੀਆਂ ਲੱਤਾਂ ਬਿਲਕੁਲ ਆਕੜ ਚੁੱਕੀਆਂ ਸਨ। ਇਸ ਕਰਕੇ ਕੋਲ ਖਲੋਤੇ ਸੇਵਾਦਾਰਾਂ ਨੇ ਇਹਨਾਂ ਦੀਆਂ ਲੱਤਾਂ ਘੁੱਟੀਆਂ ਹਨ, ਕਿਉਂਕਿ ਲਗਾਤਾਰ ਬੈਠਣ ਦੇ ਨਾਲ ਲੱਤਾਂ ਦੇ ਵਿੱਚ ਜਾਨ ਖਤਮ ਹੋ ਜਾਂਦੀ ਹੈ ਤੇ ਲੱਤਾਂ ਸੌਂ ਜਾਂਦੀਆਂ ਹਨ। ਇਸ ਕਰਕੇ ਕੋਲ ਖਲੋਤੇ ਸਿੰਘਾਂ ਨੇ ਉਹਨਾਂ ਦੀਆਂ ਲੱਤਾਂ ਦੀ ਮਾਲਿਸ਼ ਕੀਤੀ ਅਤੇ ਉਹਨਾਂ ਨੂੰ ਭਾਰ ਸਿਰ ਤੇ ਖੜ੍ਹਾ ਕੀਤਾ। ਥੋੜ੍ਹੇ ਟਾਈਮ ਵਿੱਚ ਹੀ ਇਹ ਮਹਾਂਪੁਰਸ਼ ਬਿਲਕੁਲ ਸਹੀ ਹੋ ਗਏ ਸਨ ਤੇ ਇਹਨਾਂ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ ਅਤੇ ਧੰਨਵਾਦ ਕੀਤਾ। ਅੱਜ ਕੱਲ੍ਹ ਦੀ ਜਨਰੇਸ਼ਨ ਤੇ ਇੱਕ ਘੰਟਾ ਵੀ ਪਾਠ ਨਹੀਂ ਕਰ ਸਕਦੀ ਤੇ ਇਹ ਮਹਾਂਪੁਰਸ਼ ਬਹੁਤ ਹੀ ਭਾਗਾਂ ਵਾਲੇ ਹਨ, ਕਿਉਂਕਿ ਪਰਮਾਤਮਾ ਨੇ ਇਹਨਾਂ ਨੂੰ ਇਹ ਬਲ ਬੁੱਧੀ ਬਖਸ਼ੀ ਹੈ। ਆਪਾਂ ਵੀ ਅਰਦਾਸ ਕਰੀਏ ਤੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।